ਮਾਝ ਮਹੱਲਾ ਤੀਜਾ। ਮੇਰਾ ਪ੍ਰਭ ਭਰਪੂਰ ਰਹਿਆ ਸਭ ਥਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਜਗਤ ਗੁਰੂ ਅੰਤਰਯਾਮੀ ਗਰੀਬ ਨਵਾਜ ਸ੍ਰੀ ਗੁਰੂ ਅਮਰਦਾਸ ਸਾਹਿਬ ਸਾਰੇ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਨ ਕੀਤਾ ਹੈ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜੈ ਕੈ ਤੈ ਭਰਪੂਰ ਸ਼ਬਦ ਦੀਪਕ ਦੀਪਾਇਓ, ਜਿਨ ਸਿੱਖੈ ਸੰਗ੍ਰਹਿ ਤਤ ਹਰ ਚਰਨ ਮਲਾਇਓ। ਨਾਨਕ ਕੁਲ ਨਿਮਲ ਅਵਤਰਿਓ, ਅੰਗਦ ਲਹਿਣੇ ਸੰਗ ਹੋਏ। ਗੁਰ ਅਮਰਦਾਸ ਕੀਰਤ ਕਹੈ ਤਰਾਹ ਤਰਾਹ ਪਾ ਸ਼ਰਨ ਤੋਏ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜਗਤ ਗੁਰੂ ਜੀਆਂ ਦੀ ਕਲਿਆਣ ਕਰਨ ਵਾਸਤੇ, ਜਿਨ੍ਹਾਂ ਨੇ ਸ੍ਰਿਸ਼ਟੀ ਦੇ ਉਧਾਰ ਵਾਸਤੇ ਗੁਰੂ ਸਰੂਪ ਤੀਜੇ ਸਰੂਪ ਵਿੱਚ ਪ੍ਰਗਟ ਹੋਏ ਹਨ, ਉਹ ਚੋਜੀ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬੈਠ ਕੇ ਸੰਗਤਾਂ ਦੇ ਤਾਈਂ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹਨ। ਜਿਨ੍ਹਾਂ ਸਤਿਗੁਰਾਂ ਨੇ ਬੜੇ ਭਾਰੀ ਕੁਸ਼ਤੀਆਂ ਨੂੰ, ਨਿਮਾਣਿਆਂ ਨੂੰ, ਸਾਰਿਆਂ ਨੂੰ ਰਾਜੀ ਕਰਕੇ ਆਪ ਦੇ ਇਸ਼ਨਾਨ ਦੇ ਜਲ ਨਾਲ ਆਪਣੀ ਸਿੱਖੀ ਬਖਸ਼ ਕੇ ਮੰਜੀਆਂ ਬਾਵਰ ਦੇ ਕਰਕੇ, ਜਿਸ ਪ੍ਰਕਾਰ ਅਕਬਰ ਨੂੰ 22 ਸੂਬੇ ਸਨ, ਇਉਂ ਸਿੱਖ ਸੰਗਤਾਂ ਨੂੰ ਦਾਤਾਂ ਦੇ ਕੇ ਮਹਾਰਾਜ ਸਾਹਿਬ ਜੀ ਨੇ ਬਖਸ਼ਾਂ ਦੇ ਕੇ ਸੰਗਤਾਂ 'ਚ ਨਾਮ ਦਾ ਪ੍ਰਚਾਰ ਕਰਾਇਆ। ਉਹ ਗਰੀਬ ਨਵਾਜ ਚੋਜੀ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਪਾਸ ਸਿੱਖਾਂ ਨੂੰ ਪ੍ਰਸ਼ਨ ਕੀਤੇ ਕਿ ਹੇ ਜਗਤ ਗੁਰੂ ਜੀ, ਆਪ ਕਿਰਪਾ ਕਰਕੇ ਦੱਸੋ ਪਰਮੇਸ਼ਰ, ਕੋਈ ਕਹਿੰਦੇ ਜੀ ਖੀਰ ਸਮੁੰਦਰ 'ਚ ਰਹਿੰਦਾ ਹੈ, ਕੋਈ ਕਹਿੰਦੇ ਮਹਾਰਾਜ ਸੱਤਵੇਂ ਅਰਸ਼ ਵਿੱਚ, ਮੁਸਲਮਾਨ ਕਹਿੰਦੇ ਰਹਿੰਦਾ ਹੈ, ਅਤੇ ਹਿੰਦੂ ਜਿਹੜੇ ਬਕੁੰਠ ਵਿੱਚ ਰਹਿੰਦਾ ਦੱਸਦੇ ਆ ਵੈਸ਼ਨੋ ਮਤ ਵਾਲੇ, ਅਤੇ ਇਸੇ ਪ੍ਰਕਾਰ ਕੋਈ ਮਹਾਰਾਜ ਜੀ ਪਤਾਲ ਵਿੱਚ ਕਹਿੰਦੇ ਆ ਬਲ ਰਾਜੇ ਦੇ ਬੂਹੇ ਅੱਗੇ ਪਹਿਰਾ ਦਿੰਦਾ ਉੱਥੇ ਰਹਿੰਦਾ ਹੈ। ਅਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਕਈਆਂ ਨੂੰ ਕਾਂਸੀ ਵਿੱਚ ਮੰਨਿਆ ਹੈ, ਕਈਆਂ ਨੂੰ ਦਵਾਰਕਾ ਵਿੱਚ ਮੰਨਿਆ ਹੈ, ਅਤੇ ਆਪ ਕਿਰਪਾ ਕਰਕੇ ਦੱਸੋ ਕਈਆਂ ਨੂੰ ਬਿੰਦਰਾਵਨ 'ਚ ਮੰਨਿਆ ਹੈ, ਆਪ ਦੱਸੋ ਪਰਮੇਸ਼ਰ ਕਿੱਥੇ ਹੈ। ਤਾਂ ਸੁਣ ਕੇ ਗੁਰੂ ਸਾਹਿਬ ਸਿੱਖਾਂ ਦੇ ਪ੍ਰਸ਼ਨ ਨੂੰ ਇਹ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ।
ਮਾਝ ਮਹੱਲਾ ਤੀਜਾ। ਮੇਰਾ ਪ੍ਰਭ ਭਰਪੂਰ ਰਹਿਆ ਸਭ ਥਾਈ।
ਮਹਾਰਾਜ ਸਾਹਿਬ ਕਹਿੰਦੇ, ਹੇ ਗੁਰਸਿੱਖੋ, ਮੇਰਾ ਜੋ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਹੈ ਸਮਰੱਥ, ਪਰ ਭੂ ਆਦਿਕ ਪੰਜਾਂ ਤੱਤਾਂ ਤੋਂ ਜੋ ਪਰਾ ਰੂਪ ਹੈ, ਪ੍ਰਭੂ ਜੋ ਸਮਰੱਥ ਰੂਪ ਹੈ, ਪ੍ਰਭੂ ਜੋ ਭੂ ਆਦਿਕ ਤੱਤਾਂ ਨੂੰ ਪ੍ਰਵਿਰਤ ਕਰਨ ਵਾਲਾ, ਤੱਤਾਂ ਦੁਆਰਾ ਸ੍ਰਿਸ਼ਟੀ ਰਚਣ ਵਾਲਾ ਹੈ, ਅਤੇ ਸਾਰਿਆਂ ਤੋਂ ਪਰਾ ਰੂਪ ਅਤੇ ਭੂਮਾ ਰੂਪ ਬ੍ਰਹਮ ਰੂਪ ਜੋ ਮੇਰਾ ਪ੍ਰਭੂ ਹੈ, ਸੁਆਮੀ ਹੈ, ਭਰਪੂਰ ਰਿਹਾ ਸਭ ਥਾਈਂ, ਉਹ ਸਾਰਿਆਂ ਥਾਂ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ। ਇਹ ਨਿਸ਼ਚੈ ਕਰੋ, ਹਜ਼ੂਰ ਫਰਮਾਉਂਦੇ ਹਨ।
ਗੁਰ ਪ੍ਰਸਾਦੀ ਘਰ ਹੀ ਮਹਿ ਪਾਈ।
ਹੇ ਮਹਾਰਾਜ, ਇਹ ਵਿਆਪਕ ਹੈ ਪਰਮੇਸ਼ਰ, ਉਸ ਨੂੰ ਲੱਭੀਦਾ ਕਿੱਥੋਂ ਹੈ? ਤਾਂ ਹਜ਼ੂਰ ਕਹਿੰਦੇ ਗੁਰ ਪ੍ਰਸਾਦੀ ਘਰ ਹੀ ਮੈਂ ਪਾਈ। ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਗੁਰਾਂ ਦੀ ਪ੍ਰਸਾਦੀ ਹਨ, ਗੁਰਾਂ ਦੀ ਕਿਰਪਾ ਦੇ ਪਾਤਰ ਹਨ ਜਿਹੜੇ ਗੁਰ ਪ੍ਰਸਾਦੀਆਂ ਨੇ, ਗੁਰੂ ਸਾਹਿਬ ਦੀ ਕਿਰਪਾ ਵਾਲਿਆਂ ਨੇ ਇਹ ਘਰ ਮਨੁੱਖਾ ਜਨਮ ਵਿੱਚੋਂ ਹੀ ਪਾ ਲਿਆ ਹੈ, ਘਰ ਸਾਧ ਸੰਗਤ ਵਿੱਚੋਂ ਹੀ ਪ੍ਰਾਪਤ ਕਰ ਲਿਆ ਹੈ, ਘਰ ਅੰਤःਕਰਨ ਵਿੱਚੋਂ ਹੀ ਪ੍ਰਾਪਤ ਕਰ ਲਿਆ ਹੈ, ਘਰ ਗ੍ਰਸਤ 'ਚ ਰਹਿੰਦਿਆਂ ਹੀ ਪਰਮੇਸ਼ਰ ਨੂੰ ਪਾ ਲਿਆ ਹੈ। ਇਹ ਗੁਰਾਂ ਦੀ ਕਿਰਪਾ ਕਰਕੇ ਪ੍ਰਸਾਦੀਆਂ ਨੇ ਘਰ ਦੇ ਵਿੱਚੋਂ ਹੀ ਪ੍ਰਾਪਤ ਕੀਤਾ, ਅੰਤःਕਰਨ ਰੂਪੀ ਘਰ ਵਿੱਚੋਂ ਪ੍ਰਾਪਤ ਕੀਤਾ ਹੈ ਉਸ ਨੂੰ।
ਸਦਾ ਸਰੇਵੀ ਇਕ ਮਨ ਧਿਆਈ।
ਇਹ ਮਹਾਰਾਜ ਪ੍ਰਾਪਤ ਜਿਨ੍ਹਾਂ ਨੂੰ ਹੋਇਆ ਉਹਨਾਂ ਦੀ ਕਰਨੀ ਕਹੀ ਗਈ ਹੈ, ਤੇ ਸਾਨੂੰ ਕਿਵੇਂ ਪ੍ਰਾਪਤ ਹੋਵੇ? ਮਹਾਰਾਜ ਕਹਿੰਦੇ ਸਦਾ ਸਦਾ ਉਹਦਾ ਸੇਵਨ ਭਜਨ ਕਰਦੇ ਰਹੀਏ, ਬਾਣੀ ਕਰਕੇ ਵੀ ਇੱਕ ਮਨ ਧਿਆਉਂਦੇ ਰਹੀਏ, ਇਕਾਗਰ ਮਨ ਕਰਕੇ, ਮਨ ਕਰਕੇ ਵੀ।
ਗੁਰਮੁਖ ਸੱਚ ਸਮਾਵਣਿਆ।
ਇਸ ਪ੍ਰਕਾਰ ਜਿਹੜੇ ਗੁਰਮੁਖ ਕਰਦੇ ਆ, ਸਰੀਰ ਕਰਕੇ ਵੀ ਉਹਦਾ ਸੇਵਨ ਕਰਦੇ ਆ, ਭਜਨ ਕਰਦੇ ਆ, ਅਤੇ ਮਨ ਕਰਕੇ ਵੀ ਇੱਕ ਨੂੰ ਧਿਆਉਂਦੇ ਰਹਿੰਦੇ ਆ, ਉਹ ਗੁਰਮੁਖ ਹੈ। ਉਹਨਾਂ ਦਾ ਮਨ ਸੱਚੇ 'ਚ ਸਮਾ ਜਾਂਦਾ, ਅਭੇਦ ਹੋ ਜਾਂਦਾ। ਇਹ ਗੁਰਮੁਖ ਅਧਿਕਾਰੀਆਂ ਨੂੰ ਮਹਾਰਾਜ ਆਪਦੇ 'ਚ ਸਮਾ ਲੈਂਦੇ, ਅਭੇਦ ਕਰ ਲੈਂਦੇ ਹਨ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਹੇ ਪਿਆਰੇ ਜੀ ਉਹਨਾਂ ਤੋਂ
ਜਗ ਜੀਵਨ ਮਨ ਵਸਾਵਣਿਆ।
ਜਿਨ੍ਹਾਂ ਨੇ ਹਉਮੈ ਵਾਰਤੀ, ਅਸੀਂ ਜ਼ਿੰਦਗੀ ਉਹਨਾਂ ਤੋਂ ਵਾਰਦੇ ਹਾਂ। ਕੌਣ ਹਨ ਉਹ ਪੁਰਖ
ਜਗ ਜੀਵਨ ਮਨ ਵਸਾਵਣਿਆ।
ਜਿਹੜੇ ਜਗਤ ਜੀਵਨ ਨੂੰ ਮਨ ਦੇ ਵਿੱਚ ਨਿਸ਼ਚਾ ਕਰਕੇ ਵਸਾਉਣਾ ਕਰਦੇ ਹਨ?
ਹਰ ਜਗ ਜੀਵਨ ਨਿਰਭਉ ਦਾਤਾ।
ਹਰੀ ਸਾਰੇ ਜਗਤ ਦਾ ਜੀਵਨ ਰੂਪ ਹੈ, ਚੇਤਨ ਸਰੂਪ ਹੈ, ਉਹਦੀ ਸੱਤਾ ਨਾਲ ਹੀ ਸਾਰੇ ਜਿਉਂਦੇ ਜਾਗਦੇ ਹਨ। ਉਹ ਕਿਸੇ ਦਾ ਉਹਨੂੰ ਡਰ ਨਹੀਂ, ਨਿਰਭਉ ਸਰੂਪ ਹੈ। ਫਿਰ ਉਹ ਸਾਰੀਆਂ ਦਾਤਾਂ ਦੇ ਦੇਣ ਵਾਲਾ ਦਾਤਾ ਹੈ। ਜਿੰਨੇ ਸਾਰੇ ਜਾਚਕ ਹਨ ਉਸ ਦੇ ਪਾਸੋਂ ਇੰਦ ਤਪੇ ਭਿਖਾਰੀ ਆਦਿਕ, ਇੱਕੋ ਹੀ ਦਾਤਾ ਪਰਮੇਸ਼ਰ, ਸਭਨਾਂ ਜੀਆਂ ਕਾ ਇੱਕੋ ਦਾਤਾ, ਸੋ ਮੈਂ ਬਿਸਰ ਨਾ ਜਾਈ। ਇੱਕੋ ਪਰਮੇਸ਼ਰ ਦਾਤਾ ਹੈ, ਹੋਰ ਸਭ ਜਾਚਕ ਹਨ ਉਸਦੇ।
ਗੁਰਮਤਿ ਸਹਿਜ ਸਮਾਵਣਿਆ।
ਗੁਰਮਤਿ ਦੁਆਰਾ ਸਤਿਗੁਰਾਂ ਦੇ ਉਪਦੇਸ਼ ਨੂੰ, ਸਿੱਖਿਆ ਨੂੰ, ਮਤ ਨੂੰ ਧਾਰਨ ਕਰਕੇ ਸਹਿਜੇ ਸ਼ਾਂਤ ਪੂਰਵਕ ਸਹਿਜੇ ਨਿਰਜਤਨੀ ਉਸ ਦੇ ਸਮਾ ਜਾਈਦਾ, ਭੇਦ ਹੋ ਜਾਈਦਾ ਹੈ।
ਰਹਾਉ। ਘਰ ਮਹਿ ਧਰਤੀ ਧੌਲ ਪਾਤਾਲਾ।
ਇਸ ਘਰ ਸੰਸਾਰ ਰੂਪੀ ਘਰ ਵਿੱਚ ਹੀ ਧਰਤੀ ਮਾਰੇ ਰੱਖੀ ਹੈ, ਧੌਲਾ ਰੱਖਿਆ ਸੰਸਾਰ ਵਿੱਚ, ਪਤਾਲ ਆਦਿਕ ਬਣਾਏ ਹੋਏ ਹਨ, ਆਕਾਸ਼, ਪਤਾਲ, ਮਾਤ ਲੋਕ ਆਦਿਕ, ਇਹ ਉਸਦੇ ਪਰਮੇਸ਼ਰ ਦੇ ਕਾਇਮ ਕੀਤੇ ਹੋਏ ਹਨ। ਇਹ ਉਹਦਾ ਘਰ ਹੈ ਜਿਹੜਾ ਸੰਸਾਰ ਹੈ।
ਘਰ ਹੀ ਮਹਿ ਪ੍ਰੀਤਮ ਸਦਾ ਹੈ ਬਾਲਾ।
ਇਸੇ ਤਰ੍ਹਾਂ ਘਰ ਸੰਸਾਰ ਦੇ ਅੰਦਰ ਹੀ ਜਿਹੜਾ ਪ੍ਰੀਤਮ ਪਰਮੇਸ਼ਰ ਹੈ, ਬਾਲਾ ਵੱਡਾ, ਬਾਲਾ ਬਲੀ, ਬਾਲ ਸਰੂਪ ਅਤੀਤ ਉਦਾਸੀ ਰਹਿਣ ਵਾਲਾ, ਉਹ ਘਰ ਦੇ ਵਿੱਚ ਹੀ ਹੈ, ਸਾਰੇ ਸੰਸਾਰ ਦੇ ਅੰਦਰ ਹੀ ਹੈ। ਇਸੇ ਪ੍ਰਕਾਰ
ਘਰ ਮਹਿ ਧਰਤੀ ਧੌਲ ਪਾਤਾਲਾ।
ਸਾਧ ਸੰਗਤ ਜੀ, ਘਰ ਸਤਸੰਗਤ ਦੇ ਅੰਦਰ ਧਰਤੀ ਵਾਲਾ ਸੁਭਾਅ ਹੈ, ਨਿਮਰਤਾ ਹੈ। ਸਾਧ ਸੰਗਤ ਰੂਪੀ ਘਰ ਹੈ ਜੋ ਪਰਮੇਸ਼ਰ ਦਾ, ਉਹ ਧਰਤੀ ਵਾਲਾ ਸੁਭਾਅ ਹੈ, ਗਰੀਬੀ ਵਿੱਚ ਰਹਿੰਦੇ ਹਨ ਅਤੇ ਜੋ ਗੁਰਸਿੱਖ ਭਾਵਨਾ ਨਾਲ ਬੀਜਦੇ ਆ ਉਹਨਾਂ ਨੂੰ ਫਲ ਪ੍ਰਾਪਤ ਹੁੰਦਾ ਹੈ। ਧਰਤੀ ਵਿੱਚੋਂ ਜਿਵੇਂ ਬੀਜ ਬੀਜਿਆ ਹਰਾ ਹੁੰਦਾ ਹੈ, ਐਂ ਜਿਹੜੇ ਸੰਗਤ ਦੇ ਵਿੱਚ ਭਾਵਨਾ ਕਰਕੇ ਬੀਜਦੇ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਅਸੀਂ ਧਰਤੀ ਜਿਹੜੀ ਹੈ ਉਹ ਕੋਈ ਉਹਨੂੰ ਪੱਟੀ ਜਾਵੇ, ਚੰਨਣ ਲੇਪ ਕਰੀਏ, ਇੱਕੋ ਜਿਹੀ ਰਹਿੰਦੀ ਹੈ। ਕਿਉਂ ਧਰਤੀ ਵਾਲਾ ਸੁਭਾਅ ਸਤਸੰਗਤ ਦਾ ਹੈ, ਕੋਈ ਆਦਰ ਕਰੀ ਜਾਏ, ਨਿਰਾਦਰੀ ਕਰੀ ਜਾਏ, ਸਭ ਤੇ ਪਰਉਪਕਾਰ ਸੰਗਤ ਕਰਦੀ ਰਹਿੰਦੀ ਹੈ। ਕਿਉਂ ਧਰਤੀ ਅੰਦਰ ਘਰ ਘਰ ਹੀ
ਘਰ ਮਹਿ ਧਰਤੀ ਧੌਲ ਪਾਤਾਲਾ।
ਇਹ ਸਾਧ ਸੰਗਤ ਰੂਪੀ ਘਰ ਵਿੱਚ ਇਹ ਧਰਤੀ ਮਹਾਰਾਜ ਸਾਹਿਬ ਰੱਖੀ ਹੈ, ਜਿਹੜੀ ਨਿਮਰਤਾ ਰੱਖੀ ਹੈ, ਗਰੀਬੀ ਰੂਪ ਧਰਤੀ ਕਾਇਮ ਕੀਤੀ ਹੈ ਸਾਧ ਸੰਗਤ ਰੂਪੀ ਘਰ ਵਿੱਚ। ਅਤੇ ਫੇਰ ਸਤਸੰਗਤ ਦੇ ਵਿੱਚ ਹੋਰ ਕਿਹੜੀ ਚੀਜ਼ ਰੱਖੀ ਹੈ?
ਧੌਲ।
ਅਤੇ ਧੌਲ ਬੈਲ ਜਿਹੜਾ ਹੈ, ਕਹਿੰਦੇ ਹਨ ਉਹ ਧੌਲਾ ਬੈਲ, ਉਹ ਧਰਮ ਰੂਪੀ ਧੌਲ ਹੈ। ਧੌਲ ਧਰਮ ਦਇਆ ਕਾ ਪੂਤ, ਉਹ ਵੀ ਸਤਸੰਗਤ ਦੇ ਵਿੱਚ ਹੀ ਰੱਖਿਆ ਹੋਇਆ ਹੈ।
ਪਾਤਾਲਾ।
ਪਾਤਾਲ ਪਤਾਲ ਆਦਿਕ ਤੱਤ ਜਿਸ ਦੇ ਬਣਾਏ ਹੋਏ ਹੈ। ਪਤਾਲ ਆਦਿਕਾਂ ਵਿੱਚ, ਘਰਾਂ ਵਿੱਚ ਉਸ ਪਰਮੇਸ਼ਰ ਨੂੰ ਧਰਮ ਰੂਪੀ ਧੌਲੇ ਦੇ ਆਸਰੇ ਹੈ। ਜੇ ਕੋਈ ਕਹੇ ਹੋਰ ਧੌਲੇ ਦੇ ਆਸਰੇ ਹੈ ਤਾਂ ਸ੍ਰੀ ਜਪ ਸਾਹਿਬ ਜੀ ਕਿਹਾ ਧਰਤੀ ਹੋਰ ਪਰੇ ਹੋਰ ਹੋਰ ਤਿਸ ਦੇ ਭਾਰ ਤਲੇ ਕਵਣ ਜੋਰ। ਧਰਤੀ ਹੋਰ ਤੋਂ ਹੋਰ ਪਰੇ ਹੈ। ਜੇ ਤੁਸੀਂ ਕਹੋਗੇ ਕਿ ਇਸ ਧੌਲੇ ਦੇ ਹੇਠਾਂ ਧਰਤੀ ਇੱਕ ਹੋਰ ਹੈ, ਉਹ ਧਰਤੀ ਹੇਠਾਂ ਧੌਲਾ ਹੋਰ ਹੈ, ਤਾਂ ਸਾਰੀਆਂ ਧਰਤੀਆਂ ਗਿਣੀ ਜਾਓ, ਜਿਹੜੀ ਸਾਰਿਆਂ ਤੋਂ ਮਗਰਲਾ ਧੌਲਾ ਉਹ ਦੱਸ ਕਿਹਦੇ ਥੱਲੇ ਹੈ, ਕਿਹਦੇ ਜ਼ੋਰ ਦੇ ਆਸਰੇ ਹੈ। ਇਸ ਕਰਕੇ ਮੰਨਣਾ ਪਊਗਾ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਨਸੂਤ। ਹੋਰ ਧੌਲਾ ਬੈਲ ਦਾ ਪੁੱਤ, ਗਊ ਦਾ ਪੁੱਤਰ ਨਹੀਂ ਮੰਨਣਾ ਪਵੇਗਾ। ਇਸ ਕਰਕੇ ਹਜ਼ੂਰ ਨੇ ਕਿਹਾ ਹੈ,
ਘਰ ਮਹਿ ਧਰਤੀ ਧੌਲ ਪਾਤਾਲਾ।
ਘਰ ਸੰਸਾਰ ਦੇ ਅੰਦਰ ਹੀ ਸਾਧ ਸੰਗਤ ਰੂਪੀ ਘਰ ਕੀ ਧੌਲ ਉਜਲ ਨਿਸ਼ਕਾਮ ਧਰਮਾਂ ਰੂਪੀ ਧੌਲਾ ਹੈ ਅਤੇ ਪਾਤਾਲਾ ਪਤਾਲ ਨਿਮਰਤਾ ਜਿਸ ਨੂੰ ਪ੍ਰਾਪਤ ਕੀਤੀ ਹੋਈ ਹੈ। ਐਸਾ ਜਿਹੜਾ ਨਿਸ਼ਕਾਮ ਧਰਮ ਰੂਪੀ ਧੌਲਾ ਹੈ, ਇਹ ਵੀ ਸਤਸੰਗਤ ਰੂਪੀ ਘਰ ਕੀ ਹੈ।
ਪਾਤਾਲਾ।
ਪਾਤਾਲਾ ਨਿਮਰਤਾ
ਘਰ ਹੀ ਮਹਿ ਪ੍ਰੀਤਮ ਸਦਾ ਹੈ ਬਾਲਾ।
ਅਤੇ ਘਰ ਸਤਸੰਗਤ ਦੇ ਕੀ ਉਹ ਪ੍ਰੀਤਮ ਪਿਆਰਾ ਹੈ, ਜਿਹੜਾ ਬਲੀ ਹੈ। ਬਾਲਾ ਬਾਲਕ ਸੁਭਾਅ ਵਿੱਚ ਰਹਿਣ ਵਾਲਾ, ਹਰਖ ਸੋਗ ਤੋਂ ਰਹਿਤ ਪਾਇਓ ਬਾਲ ਬੁੱਧ ਸੁਖ ਰੇ। ਉਹ ਪਰਮੇਸ਼ਰ ਉਹ ਵੀ ਸਾਧ ਸੰਗਤ ਰੂਪੀ ਘਰ ਕੀ ਨਿਵਾਸ ਕਰਦਾ ਹੈ।
ਸਦਾ ਆਨੰਦ ਰਹੈ ਸੁਖ ਦਾਤਾ।
ਇਸੇ ਪ੍ਰਕਾਰ ਫੇਰ ਪੜੋ,
ਘਰ ਮਹਿ ਧਰਤੀ ਧੌਲ ਪਾਤਾਲਾ।
ਘਰ ਸਰੀਰ ਰੂਪੀ ਧਰਤੀ ਦੇ ਅੰਦਰ ਜਿਨ੍ਹਾਂ ਦੇ ਸਾਧ ਸੰਗਤ ਜੀ ਪਹਿਲੀ ਤੁਕ ਪੜ੍ਹਦਾ, ਧਰਤੀ ਘਰ ਦੇ ਅੰਦਰ ਧਰਤੀ ਨਾਲ ਨਿਮਰਤਾ, ਦੇਹ ਦੇ ਅੰਦਰ ਨਿਮਰਤਾ ਧਾਰੀ ਹੈ, ਧੌਲ ਨਿਸ਼ਕਾਮ ਧਰਮ ਧਾਰਨ ਕੀਤੇ ਹੈ, ਪਾਤਾਲਾ ਉਹਨਾਂ ਤਾਲ ਸਰੂਪ ਨੂੰ ਪਾ ਲਿਆ ਹੈ। ਇਸ ਪ੍ਰਕਾਰ ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ। ਘਰ ਮੈਂ ਧਰਤੀ, ਘਰ ਅੰਤःਕਰਨ ਅੰਦਰ ਧਰਤੀ ਭੂਮਿਕਾ ਜਿਨ੍ਹਾਂ ਦੀ ਪ੍ਰਾਪਤ ਹੈ, ਪਹਿਲੀ ਭੂਮਿਕਾ, ਦੂਜੀ ਭੂਮਿਕਾ, ਤੀਜੀ ਭੂਮਿਕਾ, ਚੌਥੀ ਭੂਮਿਕਾ, ਇਹ ਭੂਮਿਕਾ ਰੂਪੀ ਧਰਤੀ ਜਿਨ੍ਹਾਂ ਦੇ ਅੰਤःਕਰਨ ਰੂਪੀ ਘਰ 'ਚ ਪ੍ਰਾਪਤ ਹੈ, ਉਹਨਾਂ ਦੇ ਅੰਦਰ ਧੌਲ ਨਿਸ਼ਕਾਮ ਕਰਮ ਹੋਣਗੇ। ਅਤੇ ਫੇਰ ਪਾਤਾਲਾ ਉਹ ਤਾਲ ਸਰੂਪ ਦੇ ਤਾਂ ਹੀ ਪਾ ਲੈਂਦੇ ਹਨ।
ਘਰ ਹੀ ਮਹਿ ਪ੍ਰੀਤਮ ਸਦਾ ਹੈ ਬਾਲਾ,
ਉਹਨਾਂ ਦੇ ਘਰ ਅੰਤঃਕਰਨ ਦੇ ਅੰਦਰ ਪ੍ਰੀਤਮ ਜੋ ਪਰਮੇਸ਼ਰ ਸਦਾ ਬਲੀ ਹੈ, ਉਹ ਬਲ ਵਾਲਾ, ਬਾਲ ਸੁਹਾਇਆ ਤੂੰ ਤੇ ਵਾਸੀ ਰਹਿਣ ਵਾਲਾ, ਉਹ ਵੀ ਸਾਰਿਆਂ ਦੇ ਉਹ ਬ੍ਰਹਮ ਵੇਤਿਆਂ ਦੇ ਘਰ 'ਚ ਸੁਖਿਆਤ ਹੈ ਅੰਤঃਕਰਨ ਵਿੱਚ।
ਸਦਾ ਆਨੰਦ ਰਹੈ ਸੁਖ ਦਾਤਾ।
ਉਹ ਸੁੱਖਾਂ ਦਾ ਦਾਤਾ ਸਰੂਪ ਹੈ, ਉਹਨੂੰ ਪਾ ਕੇ ਜੀਵਨ ਮੁਕਤ ਪੁਰਖ ਸਦਾ ਆਨੰਦ ਰਹਿੰਦੇ ਹਨ।
ਗੁਰਮਤਿ ਸਹਿਜ ਸਮਾਵਣਿਆ,
ਉਸ ਵਿੱਚ ਗੁਰਮਤਿ ਦੁਆਰਾ ਸਹਿਜੇ ਹੀ ਮਿਲੀਦਾ ਹੈ, ਅਭੇਦ ਹੋਈਦਾ ਹੈ। ਜੋ ਸਤਿਗੁਰਾਂ ਦੀ ਸਿੱਖਿਆ ਨੂੰ ਧਾਰਦੇ ਆ, ਉਹ ਸਹਿਜੇ ਅਭੇਦ ਹੋ ਜਾਂਦੇ ਹਨ।
ਕਾਇਆ ਅੰਦਰ ਹਉਮੈ ਮੇਰਾ।
ਇਹ ਦੇਹ ਦੇ ਅੰਦਰ ਭਾਈ ਜਿਹੜੀ ਹਉਮੈ ਹੈ ਕਿ ਮੈਂ ਦੇਹ ਹਾਂ, ਮੈਂ ਦੇਹ ਹਾਂ, ਇਹ ਮੇਰਾ ਪਦਾਰਥਾਂ ਦੀ ਮੇਰੇ ਸੰਬੰਧੀ ਹੈ ਜੋ ਹੈ,
ਜੰਮਣ ਮਰਨ ਨਾ ਚੂਕੈ ਫੇਰਾ।
ਇਹਦੇ ਕਰਕੇ ਜੀਆਂ ਨੂੰ ਜੰਮਣ ਮਰਨ ਹੈ। ਇਸੇ ਕਰਕੇ 84 ਦਾ ਫੇਰਾ ਹੈ, ਇਹ ਚੱਕਿਆ ਨਹੀਂ ਜਾਂਦਾ। ਹਲਟ ਦੀਆਂ ਟਿੰਡਾਂ ਨੂੰ ਇਹ ਗੇੜ ਬਣਿਆ ਰਹਿੰਦਾ ਜੀਆਂ ਦੇ ਅੰਦਰ।
ਗੁਰਮੁਖ ਹੋਵੈ ਸੋ ਹਉਮੈ ਮਾਰੇ,
ਜਿਹੜੇ ਗੁਰਮੁਖ ਹੁੰਦੇ ਦੇਹ ਦੀ ਹੰਗਤਾ ਨੂੰ ਮਾਰ ਲੈਂਦੇ ਹਨ ਨਾਮ ਦੀ ਕਮਾਈ ਕਰਕੇ।
ਸੱਚੋ ਸੱਚ ਧਿਆਵਣਿਆ।
ਕਿਵੇਂ ਮਾਰਾ ਹਉਮੈ ਮਰਦੀ ਹੈ? ਸੱਚ ਨਿਸ਼ਚੇ ਕਰਕੇ, ਸੱਚੇ ਨਾਮ ਦਾ ਸਰਵਣ ਕਰਦੇ ਹੈ, ਸੱਚੇ ਦਾ ਮੰਨਣ ਕਰਦੇ ਹੈ, ਸੱਚੇ ਨੂੰ ਧਿਆਵਣਿਆ ਧਿਆਉਣਾ ਕਰਦੇ ਇੱਕ ਚਿੱਤ ਹੋ ਕੇ।
ਕਾਇਆ ਅੰਦਰ ਪਾਪ ਪੁੰਨ ਦੋਏ ਭਾਈ,
ਇਹ ਦੇਹ ਦੇ ਅੰਦਰ ਭਾਈ ਪਾਪ ਵੀ ਰਹਿੰਦਾ ਹੈ, ਜੋ ਨਖਿੱਧ ਕਰਮ ਹੈ ਪਾਪ ਹੈ, ਗੁਰੂ ਸ਼ਾਸਤਰ ਦੀ ਆਗਿਆ ਤੋਂ ਉਲਟ ਪਾਪ ਹੈ, ਤੇ ਪੁੰਨ ਜਿਹੜੇ ਵਿਧੀ ਪੂਰਵਕ ਕਰਮ ਕਰਨੇ ਹਨ ਤੇ ਫਲ ਦੀ ਇੱਛਾ ਰੱਖ ਕੇ ਉਹ ਪੁੰਨ ਹਨ। ਇਸ ਪ੍ਰਕਾਰ ਇਹ ਦੇਹ ਦੇ ਅੰਦਰ ਹੀ ਹਨ।
ਦੁਹੀ ਮਿਲ ਕੈ ਸ੍ਰਿਸ਼ਟ ਉਪਾਈ।
ਇਹ ਪਾਪ ਤੇ ਪੁੰਨ ਨੇ ਦੋਹਾਂ ਨੂੰ ਮਿਲ ਕਰਕੇ ਸ੍ਰਿਸ਼ਟੀ ਪੈਦਾ ਕੀਤੀ ਹੈ। ਜਿੱਥੇ ਸਾਧ ਸੰਗਤ ਜੀ ਪਾਪ ਬਹੁਤੇ ਹੈ ਤੇ ਪੁੰਨ ਥੋੜ੍ਹੇ, ਉਹ ਪਸ਼ੂਆਂ ਦੀ ਜੂਨ 'ਚ ਪ੍ਰਾਪਤ ਹੁੰਦੇ ਹਨ, ਅਤੇ ਜਿਨ੍ਹਾਂ ਦੇ 'ਚ ਨਿਰੇ ਹੀ ਪਾਪ ਹੈ ਉਹ ਪ੍ਰੇਤ ਜੂਨ ਨੂੰ ਪ੍ਰਾਪਤ ਹੁੰਦੇ ਹਨਗੇ। ਇਸੇ ਪ੍ਰਕਾਰ ਸਾਧ ਸੰਗਤ ਜਿਨ੍ਹਾਂ 'ਚ ਪੁੰਨ ਬਹੁਤੇ ਹੈ ਪਾਪ ਥੋੜ੍ਹੇ ਹੈ ਤੇ ਉਹ ਦੇਵ ਦੇਹੀ ਨੂੰ ਪ੍ਰਾਪਤ ਹੁੰਦੇ ਹਨ। ਜਿਨ੍ਹਾਂ 'ਚ ਨਿਰੇ ਹੀ ਪੁੰਨ ਉਹ ਤਿੰਨ ਦੇਵ ਦੇਹਾਂ ਦੇ ਪ੍ਰਾਪਤੀ ਵਾਲੇ ਹਨਗੇ। ਇਸੇ ਪ੍ਰਕਾਰ ਜਿਨ੍ਹਾਂ ਦੇ ਅੰਦਰ ਪਾਪ ਤੇ ਪੁੰਨ ਮਿਸ਼ਰਤ ਹਨਗੇ, ਮਿਲਣੇ ਹਨ, ਉਹ ਮਨੁੱਖਾ ਦੇਹ ਨੂੰ ਪ੍ਰਾਪਤ ਪੁਰਖ ਹੁੰਦੇ ਹਨ। ਇਸ ਪ੍ਰਕਾਰ ਉੱਤਮ ਮੱਧਮ ਕਨਿਸ਼ਟ ਸ੍ਰਿਸ਼ਟੀ ਬਣੀ ਹੈ।
ਦੁਹੀ ਮਿਲ ਕੈ ਸ੍ਰਿਸ਼ਟ ਉਪਾਈ,
ਦੋਹਾਂ ਨੂੰ ਮਿਲ ਕਰਕੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ।
ਦੋਵੈ ਮਾਰ ਜਾਏ ਇਕਤ ਘਰ ਆਵੈ।
ਇਹ ਸਾਧ ਸੰਗਤ ਜੀ ਦੋਹਾਂ ਨੂੰ ਮਾਰ ਕੇ ਜਾ ਕੇ ਏਕਤਾ ਦੇ ਘਰ ਚ ਆਵੇ। ਦੋਹਾਂ ਦਾ ਮਾਰਨਾ ਕੀ? ਪਾਪ ਤਾਂ ਕਰਨੇ ਛੱਡ ਦੇਵੇ ਤੇ ਪੁੰਨ ਜਿਹੜੇ ਹਨ ਉਹ ਸਕਾਮ ਕਰਮ ਕਰਨੇ ਆ ਕਿ ਮੈਨੂੰ ਸਵਰਗ ਦੀ ਪ੍ਰਾਪਤੀ ਹੋਵੇ, ਬਾਹਰੋਂ ਲੋਕ ਦੀ ਪ੍ਰਾਪਤੀ ਹੋਵੇ। ਇਸ ਵਾਸਨਾ ਨੂੰ ਲੈ ਕੇ ਇੰਦਰ ਲੋਕ ਸਿਵ ਲੋਕੈ ਜਾਵੋ, ਉਛੇ ਤਬ ਕਰ ਬਾਹਰ ਆਵੋ, ਮੁੜ ਕੇ ਆਉਣਾ ਪੈਂਦਾ ਫੇਰ ਉੱਥੋਂ ਬਾਹਰੋਂ। ਇਸ ਕਰਕੇ ਪੁੰਨ ਜਿਹੜੇ ਹਨ ਸਕਾਮ ਪੁੰਨਾਂ ਨੂੰ ਵੀ ਛੱਡੇ। ਇਹ ਤਾਂ ਇਉਂ ਆ ਜਿਵੇਂ ਕੋਈ ਪਾਤਸ਼ਾਹ ਸਾਹਿਬ ਸੰਗਤ ਜੀ ਕਿਸੇ ਦੁਸ਼ਮਣ ਰਾਜੇ ਨੂੰ ਪਕੜ ਲਿਆ ਹੋਵੇ, ਪਕੜ ਕੇ ਉਹਨੂੰ ਸੋਨੇ ਦੀ ਬੇੜੀ ਪਾ ਦੇਵੇ, ਕੈਦੀ ਤਾਂ ਉਹ ਵੀ ਹੁੰਦਾ ਹੀ ਹੈ ਨਾ, ਅਤੇ ਇੱਕ ਜਿਹੜਾ ਦੂਆ ਦੋਸ਼ੀ ਆਦਮੀ ਨੂੰ ਲੋਹੇ ਦੀ ਬੇੜੀ ਪਾ ਦੇਵੇ। ਕਿਉਂ ਜਿਹੜੀਆਂ ਹੋਰ ਜੂਨਾਂ ਹਨਗੀਆਂ ਇਹ ਲੋਹੇ ਦੀ ਬੇੜੀ ਦੀ ਨਹੀਂ ਆਈ ਹੈ, ਤੇ ਜਿਹੜੀ ਪੁੰਨਾਂ ਕਰਕੇ ਸਵਰਗ ਆਦਿਕਾਂ ਦੀ ਦੇਵ ਪਦਵੀ ਦੀ ਸੁੱਖ ਹੈ, ਉੱਥੇ ਨਾਚ ਵੇਖਦੇ ਆ ਪੱਥਰਾਂ ਦੇ ਵਿਸ਼ੇ ਸੁੱਖ ਦੇ ਪਰਚੇ ਰਹਿੰਦੇ ਹੈ, ਇਹ ਸੋਨੇ ਦੀ ਬੇੜੀ ਵਾਂਗੂ ਹੈ। ਇਸ ਪ੍ਰਕਾਰ ਹੈ ਦੋਵੇਂ ਹੀ ਕੈਦੀ ਇਹ ਲੋਕ।
ਦੋਵੈ ਮਾਰ ਜਾਏ ਇਕਤ ਘਰ ਆਵੈ,
ਜਿਹੜਾ ਪਾਪ ਨੂੰ ਨਿਵਰਤ ਕਰੇ ਤੇ ਪੁੰਨਾਂ ਦੇ ਫਲ ਦੀ ਇੱਛਾ, ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਮਾਰ ਕਰਕੇ ਸਤਸੰਗ ਦੇ ਵਿੱਚ ਜਾਵੇ ਤੇ ਫਿਰ ਗੁਰੂ ਸਾਹਿਬ ਦੀ ਸ਼ਰਨ ਜਾਵੇ ਅਤੇ ਫਿਰ ਉਹ ਸਾਧ ਸੰਗਤ ਰੂਪੀ ਜਗ੍ਹਾ 'ਚ ਮਿਲ ਕੇ ਏਕਤਾ ਦੇ ਘਰ ਸਰੂਪ ਵਿੱਚ ਆ ਜਾਂਦਾ, ਸਥਿਤ ਹੋ ਜਾਂਦਾ।
ਇਕਤ ਘਰ ਆਵੈ। ਗੁਰਮਤਿ ਸਹਿਜ ਸਮਾਵਣਿਆ।
ਇਉਂ ਭਾਈ ਗੁਰਮਤਿ ਪ੍ਰਾਪਤ ਹੁੰਦੀ ਹੈ। ਫਿਰ ਸਹਿ ਸਰੂਪ 'ਚ ਸਮਾਵਣਿਆ ਅਭੇਦ ਹੋਈ ਦਾ ਮਿਲਣਾ ਹੁੰਦਾ ਹੈ।
ਘਰ ਹੀ ਮਾਹਿ ਦੂਜੈ ਭਾਇ ਅਨੇਰਾ।
ਦੇਖੋ ਹੈ ਤਾਂ ਸਾਰਿਆਂ ਦੇ ਘਰ ਹਿਰਦੇ 'ਚ ਹੀ ਮੇਰਾ ਵਾਹਿਗੁਰੂ, ਪਰ ਦ્વੈਤ ਭਾਵ ਦਾ ਹਨੇਰਾ ਪਿਆ ਹੋਇਆ ਜੀਆਂ ਦੇ ਅੰਦਰ, ਜੁਦਾਈ ਜਿਹੜੀ ਹੈ ਇਹੋ ਹੀ ਅਗਿਆਨ ਦਾ ਹਨੇਰਾ ਪਿਆ ਹੋਇਆ ਹੈ।
ਘਰ ਹੀ ਮਾਹਿ ਦੂਜੈ ਭਾਇ ਅਨੇਰਾ।
ਘਰ ਵਿੱਚ ਹੀ ਪਰਮੇਸ਼ਰ ਦੀ ਜੋਤ ਹੈ, ਦ્વੈਤ ਭਾਵ ਕਰਕੇ ਹਨੇਰਾ ਪਿਆ, ਦਿਸਦਾ ਨਹੀਂ ਉਸ ਰੂਪ।
ਚਾਨਣ ਹੋਵੈ ਛੋਡੈ ਹਉਮੈ ਮੇਰਾ।
ਚਾਨਣ ਤਾਂ ਗਿਆਨ ਦਾ ਪ੍ਰਕਾਸ਼ ਹੋ ਸਕਦਾ ਹੈ ਜੇ ਦੇਹ ਦੀ ਹਉਮੈ ਛੱਡ ਦੇਵੇ, ਪਦਾਰਥਾਂ ਦੀ ਮੇਰ ਛੱਡ ਦੇਵੇ, ਸੰਬੰਧੀਆਂ ਦੀ ਮੇਰ ਛੱਡ ਦੇਵੇ, ਦਿਲੋਂ ਟੁੱਟ ਜੇ ਜਿਸਦੀ, ਉਹਨੂੰ ਪ੍ਰਕਾਸ਼ ਹੋ ਜਾਂਦਾ ਇੱਕਦਮ ਕਰੋੜਾਂ ਸੂਰਜਾਂ ਵਰਗੀ ਲਸ਼ਕ ਉਹਦੇ ਅੰਦਰ ਪੈ ਜਾਂਦੀ ਹੈ। ਗੁਰਮੁਖਾਂ ਦੀ ਭਾਵਨਾ ਇਸ ਪ੍ਰਕਾਰ ਦੀ ਸੰਤ ਮਹਾਰਾਜ ਭਿੰਡਰਾਂ ਵਾਲਿਆਂ ਦੀ, ਕਹਿੰਦੇ ਜਦੋਂ ਰੁਮਾਲ ਸਤਿਗੁਰੂ ਮਹਾਰਾਜ ਸਾਹਿਬ ਤੋਂ ਚੱਕੀਦਾ ਹੈ, ਉਦੋਂ ਜੇ ਬਿਜਲੀ ਬੱਦਲਾਂ ਤੋਂ ਲਸ਼ਕਦੀ ਹੁੰਦੀ ਹੈ, ਐ ਮਹਾਰਾਜ ਦੀ ਜੋਤ ਦਾ ਪ੍ਰਕਾਸ਼ ਚਮਕਦਾ ਹੈ। ਉਸ ਪ੍ਰਕਾਸ਼ ਨੂੰ ਵੇਖ ਕੇ ਸਿੱਖ ਦਾ ਚਿੱਤ ਮੋਹਿਆ ਜਾਂਦਾ ਹੈ, ਫਿਰ ਸ਼ਬਦ ਨੂੰ ਕਮਾ ਕੇ ਨਿਹਾਲ ਹੋ ਜਾਂਦਾ ਹੈ। ਇਉਂ ਭਾਵਨਾ ਜਿਹਨਾਂ ਦੀ ਧੰਨ ਉਹ ਪੁਰਖ ਹਨ।
ਚਾਨਣ ਹੋਵੈ ਛੋਡੈ ਹਉਮੈ ਮੇਰਾ।
ਇਹ ਦੇਹ ਦੀ ਹੰਗਤਾ ਛੱਡੇ, ਪਦਾਰਥਾਂ ਦੀ ਮੇਰ ਛੱਡੇ, ਫਿਰ ਇਹ ਪ੍ਰਕਾਸ਼ ਹੁੰਦਾ ਹੈ। ਪ੍ਰਕਾਸ਼ ਹੁੰਦਾ ਤੇ ਨਿਹਾਲ ਹੋ ਜਾਂਦਾ ਹੈ।
ਪ੍ਰਗਟ ਸ਼ਬਦ ਹੈ ਸੁਖ ਦਾਤਾ।
ਇਹ ਪ੍ਰਗਟ ਪਰਮੇਸ਼ਰ ਦਾ ਕਰਨ ਵਾਲਾ ਸਰੂਪ ਨੂੰ ਸ਼ਬਦ ਹੈ, ਜੋ ਸਰਬ ਸੁਖਾਂ ਦਾ ਦਾਤਾ ਪ੍ਰਗਟੀ ਹੈ। ਸ਼ਬਦ ਬ੍ਰਹਮ ਤਾਂ ਸਰਬ ਸੁਖਾਂ ਦਾ ਦਾਤਾ ਹੈ।
ਅਨਦਿਨ ਨਾਮ ਧਿਆਵਣਿਆ।
ਰਾਤ ਦੇ ਨਾਮ ਨੂੰ ਧਿਆਉਣੇ ਕਰਕੇ ਉਹ ਪ੍ਰਗਟ ਹੁੰਦਾ ਹੈ ਬ੍ਰਹਮ।
ਅੰਤਰ ਜੋਤ ਪ੍ਰਗਟ ਪਾਸਾਰਾ।
ਫਿਰ ਭਾਈ ਇਹ ਅੰਦਰ ਹੀ ਹੈ ਜੋਤ, ਜਿਸ ਦੇ ਆਸੇ ਸਾਰਾ ਪਸਾਰਾ ਪ੍ਰਗਟ ਹੋ ਰਿਹਾ ਹੈ। ਬੁਰਾ ਭਲਾ ਚੰਗਾ ਮੰਦਾ ਜਿਸ ਨਾਲ ਜਾਣੀਦਾ ਹੈ, ਅਤੇ ਦੁਖੀ ਸੁਖੀ ਭੋਗੀ ਰੋਗੀ ਸੋਗੀ ਜੋਗੀ ਜਿਸ ਨਾਲ ਜਾਣੀਦੇ ਹੈ, ਉਹ ਅੰਦਰ ਹੀ ਹੈ ਮਹਾਰਾਜ ਸਾਹਿਬ। ਉਸ ਦੇ ਨਾਲ ਸਾਰਿਆਂ ਨੂੰ ਗਿਆਨ ਹੋ ਰਿਹਾ ਹੈ। ਅਗਿਆਨੀ ਅਸੀਂ ਆਪਣੇ ਨੂੰ ਉਸ ਰੂਪ ਨੂੰ ਸਮਝਦੇ ਨਹੀਂ, ਗਿਆਨਵਾਨਾਂ ਨੇ ਆਪਣੇ ਆਤਮਾ ਨੂੰ ਸਮਝ ਲਿਆ ਹੈ। ਇਸ ਪ੍ਰਕਾਰ
ਅੰਤਰ ਜੋਤ ਪ੍ਰਗਟ ਪਾਸਾਰਾ।
ਇਹ ਜਿੰਨਾ ਸਾਰਾ ਪਸਾਰਾ ਪ੍ਰਗਟ ਹੋ ਰਿਹਾ, ਅੰਦਰ ਹੈ ਜੋਤੀ ਸਰੂਪ, ਉਹ ਪ੍ਰਕਾਸ਼ ਰਿਹਾ ਸਾਰਿਆਂ ਨੂੰ।
ਗੁਰ ਸਾਖੀ ਮਿਟਿਆ ਅੰਧਿਆਰਾ।
ਇਹ ਭਾਈ ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸਿੱਖਿਆ ਪ੍ਰਾਪਤ ਹੋਈ ਹੈ, ਬਾਕੀਆਂ ਨੂੰ ਪਰਦਾ ਬਣਿਆ ਰਹਿੰਦਾ ਹੈ। ਉਹਨਾਂ ਅੰਦਰੋਂ ਅਗਿਆਨ ਦਾ ਆਵਰਨ ਦਾ ਪਰਦਾ ਚੱਕਿਆ ਗਿਆ, ਹਨੇਰਾ ਮਿਟ ਗਿਆ ਹੈ।
ਕਮਲ ਵਿਗਾਸ ਸਦਾ ਸੁਖ ਪਾਇਆ।
ਰਿਦਾ ਕੌਲੋਂ ਖਿੜਿਆ ਹੈ, ਸਦਾ ਸੁਖ ਸਰੂਪ ਨੂੰ ਉਹਨਾਂ ਨੇ ਖੁਸ਼ਬੂ ਦੀ ਨਿਆਈ ਪਾ ਲਿਆ ਹੈ।
ਜੋਤੀ ਜੋਤ ਮਿਲਾਵਣਿਆ।
ਜੋਤੀ ਰੂਪ ਜੋ ਬ੍ਰਹਮ ਹੈ, ਆਪਦੀ ਜੋਤ 'ਚ ਉਹਨਾਂ ਨੂੰ ਪਰਤਕ ਜੋਤ ਨੂੰ ਮੇਲ ਲੈਂਦਾ, ਭੇਦ ਕਰ ਲੈਂਦਾ ਹੈ।
ਅੰਦਰ ਮਹਿਲ ਰਤਨੀ ਭਰੇ ਭੰਡਾਰਾ।
ਇਹ ਸਾਧ ਸੰਗਤ ਜੀ ਅੰਦਰ ਹੀ ਸਾਰੇ ਮਹਿਲ ਹਨ, ਜੋ ਬ੍ਰਹਮੰਡੇ ਸੋਈ ਪਿੰਡੇ, ਸਾਰਿਆਂ ਦੇ ਮਹਿਲ ਹਿਰਦੇ ਦੇ ਅੰਦਰ, ਇਹ ਸਰੀਰ ਦੇ ਅੰਦਰ ਮਹੱਲ ਟਿਕਾਣੇ ਹਨਗੇ। ਕਿਤੇ ਹਾਸੇ ਦਾ ਕੋਠਾ ਹੈ, ਕਿਤੇ ਸਾਧ ਸੰਗਤ ਜੀ ਸੋਗ ਦਾ ਕੋਠਾ ਹੈ, ਕਿਤੇ ਕਾਮ ਦਾ, ਕਿਤੇ ਕ੍ਰੋਧ ਦਾ, ਕਿਤੇ ਲੋਭ ਦਾ, ਕਿਤੇ ਮੋਹ ਦਾ, ਕਿਤੇ ਸਤ ਦਾ, ਕਿਤੇ ਸੰਤੋਖ ਦਾ, ਅੰਦਰ ਹੀ ਹੈ ਮਹੱਲ ਸਾਰੇ। ਮਹਾਰਾਜ ਨੇ ਜੋ ਬ੍ਰਹਮੰਡ 'ਚ ਇੱਕ ਪਿੰਡ 'ਚ ਹੀ ਰੱਖੇ ਹੋਏ ਹੈ। ਪਰ
ਰਤਨੀ ਭਰੇ ਭੰਡਾਰਾ।
ਇਸ ਪ੍ਰਕਾਰ ਰਤਨ ਵਿਰਾਗ ਆਦਿਕਾਂ ਦੇ ਭੰਡਾਰੇ ਹਿਰਦੇ ਜਿਨ੍ਹਾਂ ਦੇ ਭਰੇ ਹੋਏ ਹੈ, ਉਹਨਾਂ ਨੂੰ ਅੰਦਰੋਂ ਮਹੱਲ ਤੁਰੀਆ ਪਦ ਪ੍ਰਾਪਤ ਹੋਇਆ ਹੈ।
ਗੁਰਮੁਖ ਪਾਏ ਨਾਮ ਅਪਾਰਾ।
ਗੁਰਮੁਖ ਜਿਹੜੇ ਹੈ ਸਾਰਿਆਂ ਪਦਾਰਥਾਂ ਵਿੱਚੋਂ ਅਪਾਰ ਨਾਮ ਹੈ ਪਰਮੇਸ਼ਰ ਦਾ, ਉਹ ਉਸ ਨੂੰ ਪਾਉਂਦੇ ਹੈ। ਨਾਮ ਕਰਕੇ ਅਪਾਰ ਸਰੂਪ ਨੂੰ ਪਾ ਲੈਂਦੇ ਹਨ।
ਗੁਰਮੁਖ ਵਣਜੇ ਸਦਾ ਵਾਪਾਰੀ।
ਗੁਰਮੁਖ ਜਿਹੜੇ ਹੈ ਖਰੀਦਦੇ ਹਨ ਸਦਾ ਗੁਰੂ ਸਾਹਿਬ ਨੂੰ ਤਨ ਮਨ ਧਨ ਦੇ ਕੇ, ਉਹ ਵਪਾਰੀ ਬਣ ਕੇ ਆਪ ਨਾਮ ਨੂੰ ਖਰੀਦਦੇ ਹੈ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਰ ਚਲੋ ਨਿਰਮੋਲਕ ਛੂਟ ਗਈ ਸੰਸਾਰੀ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਨਾਮ ਦੇ ਵਪਾਰੀ ਹਨ, ਨਾਮ ਨੂੰ ਖਰੀਦਦੇ ਹਨ ਆਪ, ਤੇ ਹੋਰਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਾਉਂਦੇ ਹਨ, ਹੋਰਨਾਂ ਨੂੰ ਉਪਦੇਸ਼ ਦੇ ਕੇ ਨਿਹਾਲ ਕਰਦੇ ਹਨ।
ਲਾਹਾ ਨਾਮ ਸਦ ਪਾਵਣਿਆ।
ਉਹ ਭਾਈ ਅੰਮ੍ਰਿਤ ਨਾਮ ਕਰਕੇ, ਨਾਮ ਜੋ ਪ੍ਰਸਿੱਧ ਬ੍ਰਹਮ ਹੈ ਉਹਦੀ ਪ੍ਰਾਪਤੀ ਦਾ ਨਹੀਂ ਹੈ ਜਿਹਦੇ 'ਚ ਮੋਹ ਨਹੀਂ ਹੈ, ਜਿਹਦੇ 'ਚ ਮੋਹ ਅਗਿਆਨ, ਉਹ ਸਰੂਪ ਦਾ ਲਾਹਾ ਸਦਾ ਪਾਉਂਦੇ ਹਨ ਆਨੰਦ ਦੀ ਪ੍ਰਾਪਤੀ ਦਾ।
ਆਪੇ ਵਥ ਰਾਖੈ ਆਪੇ ਦੇ।
ਦੇਖੋ ਭਾਈ ਆਪ ਹੀ ਵਸਤੂ ਰੱਖੀ ਹੈ ਸਾਰਿਆਂ ਦੇ ਹਿਰਦੇ ਚੇਤਨ ਮਹਾਰਾਜ ਆਪ ਦੀ ਸੱਤਾ ਰੂਪ, ਆਪ ਹੀ ਬ੍ਰਹਮ ਵਿਦਿਆ ਰੂਪੀ ਵਸਤੂ ਜਿਹਨਾਂ ਨੂੰ ਦਿੰਦਾ ਹੈ, ਉਹ ਪ੍ਰਾਪਤ ਕਰਦੇ ਹਨ।
ਗੁਰਮੁਖ ਵਣਜੈ ਕੇਈ ਕੇ।
ਇਸ ਵਪਾਰ ਨੂੰ ਕੋਈ ਕੋਈ ਗੁਰਮੁਖ ਹੈ ਜਿਹੜੇ ਵਣਜ ਦੇ ਖਰੀਦਦੇ ਹਨ ਗੁਰਾਂ ਦੇ ਪਾਸੋਂ।
ਨਾਨਕ ਜਿਸ ਨਦਰ ਕਰੇ ਸੋ ਪਾਏ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਹੈ, ਉਹ ਭਾਈ ਸਤਿਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਦੀ ਦਾਤ ਪਾਉਂਦੇ ਹਨ।
ਕਰ ਕਿਰਪਾ ਮਨ ਵਸਾਵਣਿਆ।
ਕਿਉਂ ਕੌਣ ਪਾਉਂਦਾ? ਕਹਿੰਦੇ ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਕਰਦੇ ਹੈ, ਜਿਨ੍ਹਾਂ ਦੇ ਮਨ 'ਚ ਵਸਾ ਦਿੰਦੇ ਆ ਨਾਮ, ਜਿਵੇਂ ਸਤਿਗੁਰਾਂ ਦੀ ਕਿਰਪਾ ਕਰਕੇ ਮਨ 'ਚ ਵਸਾਇਆ ਜਾਂਦਾ ਹੈ।
ਮਾਝ ਮਹੱਲਾ ਤੀਜਾ। ਹਰ ਆਪੇ ਮੇਲੇ ਸੇਵ ਕਰਾਏ।
ਸੱਚੇ ਪਾਤਸ਼ਾਹ ਜੀ ਜਿਨ੍ਹਾਂ ਦੇ ਪਾਸੋਂ ਗੁਰਾਂ ਦੀ ਸੇਵਾ ਕਰਾਉਂਦਾ ਹੈ, ਜਿਹੜੇ ਸਤਿਗੁਰਾਂ ਦੀ ਸੇਵਾ ਕਰਨ 'ਚ ਲੱਗੇ ਹੋਏ ਹੈ, ਉਹਨਾਂ ਨੂੰ ਹਰੀ ਨੇ ਆਪ ਦੇ ਨਾਲ ਹੀ ਮੇਲ ਲਿਆ ਹੈ। ਹਰੀ ਨੇ ਉਹ ਆਪ ਦੇ ਸਰੂਪ 'ਚ ਮੇਲੇ ਹੋਏ ਹੈ, ਜਿਹੜੇ ਗੁਰਾਂ ਦੀ ਸੇਵਾ ਕਰਾਉਂਦੇ ਆ ਜਿਨ੍ਹਾਂ ਤੋਂ, ਉਹ ਸਤਿਗੁਰਾਂ ਦੀ ਟਹਿਲ ਕਰਕੇ ਜੀਵਨ ਮੁਕਤ ਹੁੰਦੇ ਹਨ।
ਗੁਰ ਕੈ ਸ਼ਬਦ ਭਾਉ ਦੂਜਾ ਜਾਏ।
ਗਰੀਬ ਨਵਾਜ ਜੀ, ਇਹ ਜੀਵ ਇਸ ਦਾ ਜਿਹੜਾ ਭੇਦ ਗਿਆਨ ਹੈ ਬਣਿਆ ਰਹਿੰਦਾ ਵੀ ਈਸ਼ਰ ਸਰਬਾਗਾ ਮੈਂ ਅਲਪਾਗੋ ਹੈ, ਕਹਿੰਦੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਐਸੀ ਪਰਬਲ ਹੈ, ਦ્વੈਤ ਭਾਵ ਅੰਦਰੋਂ ਭਾਈ ਚਲਿਆ ਜਾਂਦਾ ਹੈ।
ਹਰ ਨਿਰਮਲ ਸਦਾ ਗੁਣ ਦਾਤਾ।
ਉਹ ਹਰੀ ਉਜਲ ਹੈ ਜਿਸ ਵਿੱਚ ਲਾਲਚ ਲਿਪਸਾ ਆਦਿਕ ਜਾਂ ਮਲ ਵਖੇਪ ਆਦਿਕ ਅਵਰਨ ਆਦਿਕ ਮੈਲਾਂ ਨਹੀਂ, ਅਤੇ ਜਿਸ ਵਿੱਚ ਇਸ ਸਤਜੜ ਦੁੱਖ ਰੂਪ ਮਾਇਆ ਦੀ ਮੈਲ ਨਹੀਂ, ਐਸਾ ਹਰੀ ਨਿਰਮਲ ਉਜਲ ਸਰੂਪ ਹੈ।
ਸਦਾ ਗੁਣ ਦਾਤਾ।
ਸਦਾ ਉਹ ਗਿਆਨ ਆਦਿ ਗੁਣਾਂ ਦਾ ਦਾਤਾ ਹੈ, ਜਿੰਨੇ ਗੁਣ ਉਸੇ ਪਾਸੋਂ ਦਾਤਾਂ ਪ੍ਰਾਪਤ ਹੋਈਆਂ ਹਨ।
ਹਰ ਗੁਣ ਮਹਿ ਆਪ ਸਮਾਵਣਿਆ।
ਜਿਹੜੇ ਹਰੀ ਦੇ ਗੁਣਾਂ ਨੂੰ ਸਾਧ ਸੰਗਤ ਜੀ ਹਰ ਗੁਣ ਮਹਿ,
ਹਰ ਗੁਣ ਮਹਿ ਆਪ ਸਮਾਵਣਿਆ।
ਜਿਨ੍ਹਾਂ ਦੇ ਅੰਦਰ ਹਰੀ ਦੀ ਪ੍ਰਾਪਤੀ ਵਾਲੇ ਗੁਣ ਆ ਗਏ,
ਹਰ ਗੁਣ ਮਹਿ ਆਪ ਸਮਾਵਣਿਆ।
ਜਿਹੜਾ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ ਉਹਨਾਂ ਦੇ ਵਿੱਚ ਆਪ ਮਹਾਰਾਜ ਭੇਟ ਹੋ ਜਾਂਦੇ, ਮਿਲ ਜਾਂਦੇ ਹੈ। ਉਹਨਾਂ ਨੂੰ ਆਪ ਸੱਚੇ ਪਾਤਸ਼ਾਹ ਆਪ ਵਿੱਚ ਸਮਾ ਲੈਂਦੇ, ਮੇਲ ਲੈਂਦੇ ਹਨ।
ਹਉ ਵਾਰੀ ਜੀਉ ਵਾਰੀ।
ਜਿਨ੍ਹਾਂ ਦੇ ਹਰੀ ਦੇ ਗੁਣ ਸਰਦਾ ਪ੍ਰੇਮ ਆਦਿਕ ਆ ਜਾਂਦੇ ਹਨ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ ਉਹਨਾਂ ਪਿਆਰਿਆਂ ਤੋਂ
ਸੱਚ ਸੱਚਾ ਹਿਰਦੈ ਵਸਾਵਣਿਆ।
ਜਿਹੜੇ ਸੱਚ ਨਿਸ਼ਚੈ ਕਰਕੇ ਸੱਚੇ ਅਕਾਲ ਪੁਰਖ ਨੂੰ ਹਿਰਦੇ 'ਚ ਵਸਾਉਣਾ ਕਰਦੇ ਹਨ।
ਸੱਚਾ ਨਾਮ ਸਦਾ ਹੈ ਨਿਰਮਲ।
ਇਹ ਭਾਈ ਸੱਚਾ ਅਕਾਲ ਪੁਰਖ ਦਾ ਨਾਮ ਹੈ, ਸਦਾ ਉਹ ਨਿਰਮਲ ਮੈਲ ਤੋਂ ਪਾਪਾਂ ਤੋਂ ਰਹਿਤ ਕਰਨ ਵਾਲਾ ਉਜਲ ਸਰੂਪ ਹੈ।
ਗੁਰ ਸਬਦੀ ਮਨ ਵਸਾਵਣਿਆ।
ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਹੈ, ਉਹਨਾਂ ਦੇ ਮਨ 'ਚ ਮਹਾਰਾਜ ਨਾਮ ਨੂੰ ਵਸਾਉਣਾ ਕੀਤਾ ਹੈ।
ਰਹਾਉ। ਆਪੇ ਗੁਰਦਾਤਾ ਕਰਮ ਵਿਧਾਤਾ।
ਆਪ ਹੀ ਗੁਰੂ ਸਾਹਿਬ ਰੂਪ ਹੋ ਕੇ ਦਾਤਾ ਹੈ ਨਾਮ ਦਾ, ਆਪ ਹੀ ਈਸ਼ਵਰ ਹੋ ਕੇ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ।
ਸੇਵਕ ਸੇਵ ਹੈ ਗੁਰਮੁਖ ਹਰ ਜਾਤਾ।
ਜਿਹੜੇ ਸੇਵਕ ਬਣ ਕੇ ਸੇਵਦੇ ਆ ਉਹਨਾਂ ਗੁਰਮੁਖਾਂ ਨੇ ਉਹ ਸਰੀਰ ਨੂੰ ਗੁਰੂ ਵੀ ਆਪ ਹੈ, ਪਰਮੇਸ਼ਰ ਵੀ ਕਰਮਾਂ ਅਨੁਸਾਰ ਫਲ ਦੇਣ ਵਾਲਾ ਆਪ ਹੈ। ਇਉਂ ਗੁਰਮੁਖਾਂ ਨੇ ਆਪਣਾ ਸਰੂਪ ਹਰੀ ਨੂੰ ਜਾਣ ਲਿਆ ਹੈ।
ਅੰਮ੍ਰਿਤ ਨਾਮ ਸਦਾ ਜਨ ਸੁ ਹੈ।
ਉਹ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਪੀ ਕੇ ਅਮਰ ਹੋ ਕੇ ਸਦਾ ਮਹਾਰਾਜ ਦੇ ਭਗਤ ਜਨ ਪ੍ਰੇਮੀ ਸੋਭਾ ਪਾਉਂਦੇ ਹਨ।
ਗੁਰਮਤਿ ਹਰ ਰਸ ਪਾਵਣਿਆ।
ਇਹ ਭਾਈ ਜਿਨ੍ਹਾਂ ਨੂੰ ਸਤਿਗੁਰਾਂ ਦੀ ਮੱਤ ਸਿੱਖਿਆ ਲਈ ਹੈ, ਉਹਨਾਂ ਨੇ ਹਰੀ ਦੇ ਰਸ ਨੂੰ ਪਾਵਣਿਆ ਪਾਉਣਾ ਕੀਤਾ ਹੈ।
ਇਸ ਗੁਫਾ ਮਹਿ ਇੱਕ ਥਾਨ ਸੁਹਾਇਆ।
ਦੇਖੋ ਇਹ ਦੇਹ ਰੂਪੀ ਗੁਫਾ ਵਿੱਚ ਇੱਕ ਇਹ ਥਾਂ ਬੜਾ ਸੋਭਨੀਕ ਹੈ।
ਪੂਰੈ ਗੁਰ ਹਉਮੈ ਭਰਮ ਚੁਕਾਇਆ।
ਜਿਨ੍ਹਾਂ ਦੇ ਹਿਰਦੇ ਚੋਂ ਪੂਰਿਆਂ ਸਤਿਗੁਰਾਂ ਦੇਹ ਦੀ ਹਉਮੈ ਤੇ ਜਿਹੜਾ ਭਰਮ ਹੈ ਭੇਦ ਭਰਮ ਆਦਿ ਕੇ ਚੱਕ ਦਿੱਤਾ, ਉਹਨਾਂ ਨੂੰ ਇਹ ਗੁਫਾ ਤੁਰਿਆ ਪਦ ਰੂਪੀ ਇੱਕ ਥਾਂ ਸਰੂਪ ਦੀ ਸਖਿਆਤਾ ਰੂਪੀ ਥਾਂ ਇਹ ਸੋਭਨੀਕ ਪ੍ਰਾਪਤ ਹੋਇਆ ਹੈ।
ਅਨਦਿਨ ਨਾਮ ਸਲਾਹਨ ਰੰਗ ਰਾਤੇ।
ਜਿਹੜੇ ਪ੍ਰੇਮ ਚ ਰੰਗ ਚ ਰਤੇ ਹੋਏ ਰਾਤ ਨੇ ਮਹਾਰਾਜ ਦੇ ਨਾਮ ਨੂੰ ਸਲਾਹੁੰਦੇ ਹਨ, ਸਿਫਤ ਕਰਦੇ ਹਨ।
ਗੁਰ ਕਿਰਪਾ ਤੇ ਪਾਵਣਿਆ।
ਉਹ ਸਤਿਗੁਰਾਂ ਦੀ ਕਿਰਪਾ ਕਰਕੇ ਉਸ ਆਨੰਦ ਨੂੰ ਭਾਈ ਪਾ ਲੈਂਦੇ ਹਨ।
ਗੁਰ ਕੈ ਸ਼ਬਦ ਇਹੋ ਗੁਫਾ ਵਿਚਾਰੇ।
ਸਤਿਗੁਰੂ ਸਾਹਿਬ ਦੇ ਸ਼ਬਦ ਕਰਕੇ ਦੇਹ ਰੂਪੀ ਗੁਫਾ ਨੂੰ, ਦਸਵੇਂ ਦਵਾਰ ਰੂਪੀ ਗੁਫਾ ਨੂੰ, ਤੁਰੀਆ ਪਦ ਰੂਪੀ ਗੁਫਾ ਨੂੰ, ਅੰਤःਕਰਨ ਰੂਪੀ ਗੁਫਾ ਨੂੰ, ਸਰੂਪ ਰੂਪੀ ਗੁਫਾ ਦੀ ਵਿਚਾਰ ਪ੍ਰਾਪਤ ਕਰੇ।
ਨਾਮ ਨਿਰੰਜਨ ਅੰਤਰ ਵਸੈ ਮੁਰਾਰੇ।
ਅੰਦਰ ਨਿਰੰਜਨ ਦਾ ਨਾਮ ਜਿਨ੍ਹਾਂ ਦੇ ਵਸਦਾ ਹੈ, ਉਹਦੇ ਅੰਦਰ ਮੁਰਾਰੀ ਆਪ ਹੀ ਵਸ ਜਾਂਦਾ। ਸੁੱਧ ਸਰੂਪ ਪਰਮੇਸ਼ਰ ਮੁਰਾਰੀ ਮੁਰਦਾਂ ਦਾ ਆਦਿਕਾਂ ਦਾ ਨਾਸ਼ ਕਰਨ ਵਾਲਾ ਸਰਗੁਣ ਸਰੂਪ ਤੇ ਨਿਰੰਜਨ ਮਾਇਆ ਕਰ ਸੁੱਧ ਸਰੂਪ, ਨਿਰਗੁਣ ਸਰਗੁਣ ਆਪ ਹੀ ਆਪ ਵਸਦਾ ਹੈ ਉਹਨਾਂ ਦੇ।
ਹਰ ਗੁਣ ਗਾਵੈ ਸ਼ਬਦ ਸੁਹਾਏ।
ਜੋ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਹਰੀ ਦੇ ਗੁਣਾਂ ਨੂੰ ਗਾਉਂਦੇ ਬੜੇ ਸੋਭਨੀਕ ਹੁੰਦੇ ਹਨ ਉਹ।
ਮਿਲ ਪ੍ਰੀਤਮ ਸੁਖ ਪਾਵਣਿਆ।
ਇਹ ਦਾਤਾਂ ਪ੍ਰੀਤਮ ਸਤਿਗੁਰਾਂ ਨਾਲ ਜੋ ਪਰਮ ਪ੍ਰੇਮ ਦੇ ਅਸਬਬ ਹੈ, ਉਹਨਾਂ ਨਾਲ ਮਿਲ ਕੇ ਇਸ ਦਾਤਾਂ ਕਰਕੇ ਸੁਖ ਸਰੂਪ ਨੂੰ ਪਾਉਣਾ ਕਰੀਦਾ ਹੈ।
ਜਮ ਜਾਗਾਤੀ ਦੂਜੈ ਭਾਇ ਕਰ ਲਾਏ।
ਸਾਧ ਸੰਗਤ ਜਿਹੜਾ ਜਮ ਜਗਾਤੀਆ ਨਾ ਕਰਮਾਂ ਧਰਮਾਂ ਦੇ ਮਸੂਲ ਮੰਗਣ ਵਾਲਾ, ਜੀਆਂ ਦੇ ਕੀਤੇ ਹੋਏ ਕਰਮ ਧਰਮ ਪਖੰਡ ਜੋ ਦਿਸਦੇ ਜਮ ਜਗਾਤੀ ਲੂਟਾ, ਇਹ ਜਗਾਤ ਮੰਗਣ ਵਾਲਾ ਬੈਤਰਨੀ ਨੇ ਤੇ ਜਿਹੜਾ ਜਮ ਮੰਨਿਆ ਹੈ, ਇਹ ਜਮ ਜਗਾਤੀ ਕਰਮਾਂ ਧਰਮਾਂ ਦੇ ਹਿਸਾਬ ਕਰਨ ਵਾਲਾ, ਇਹ ਦੁਆਇਤ ਭਾਵ ਵਾਲਿਆਂ ਨੂੰ ਕਰ ਟੈਕਸ ਲਾਉਂਦਾ ਹੈ। ਉਹਨਾਂ ਨੂੰ ਲੋਕ ਦੰਡ, ਦੇਵ ਦੰਡ, ਪਿਤਰ ਦੰਡ, ਰਾਜ ਦੰਡ ਲੱਗਦੇ ਰਹਿੰਦੇ ਹਨਗੇ। ਸੋ ਜਿਨ੍ਹਾਂ ਦੇ ਅੰਦਰ ਦੁਆਇਤ ਭਾਵ ਨਹੀਂ, ਉਹਨਾਂ ਨੂੰ ਕੀ ਟੈਕਸ ਲਾ ਸਕਣਾ? ਜਿਹਦਾ ਸਾਧ ਸੰਗਤ ਜੀ ਪਾਤਸ਼ਾਹੀ ਮਾਲ ਲੱਦਿਆ ਹੋਵੇ, ਉਸ ਨੂੰ ਕੋਈ ਜਿਹੜਾ ਮਸੂਲੀਆ ਕੀ ਮਸੂਲ ਲਾ ਸਕਦਾ, ਕੋਈ ਟੈਕਸ ਵਾਲਾ ਕੀ ਟੈਕਸ ਲਾ ਸਕਦਾ? ਬਲਕਿ ਜਮਕਾਲ ਮਿਲਿਆ ਦੇ ਭੇਟ ਸੇਵਕ ਨਿਤ ਹੋਈ। ਜਮਕਾਲ ਤਾਂ ਭੇਟਾ ਦੇ ਕੇ ਮਿਲਦੇ ਹੈ, ਨਿਰਦੇ ਸੇਵਕ ਬਣ ਜਾਂਦੇ ਹੈ, ਉਹ ਨੀਵੇਂ ਹੋ ਕੇ ਚੱਲਦੇ ਕਿ ਸਾਡੀ ਸ਼ਿਕਾਇਤ ਨਾ ਕਰ ਦੇਵੇ ਕਿਸੇ ਪ੍ਰਕਾਰ। ਇਸ ਪ੍ਰਕਾਰ ਜਿਹੜੇ ਮਹਾਰਾਜ ਦੇ ਪਿਆਰੇ ਹੈ, ਭਾਵ ਭਗਤੀ ਪਰਮੇਸ਼ਰ ਦਾ ਇਹ ਪਾਤਸ਼ਾਹੀ ਮਾਲ ਲੱਦਿਆ ਉਹਨਾਂ ਦੇ ਹਿਰਦੇ ਰੂਪੀ ਟਰੱਕ ਦੇ ਵਿੱਚ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੀ ਡਰ ਹੈ?
ਨਾਵਹੁ ਭੂਲੇ ਦੇ ਸਜਾਏ।
ਜਿਹੜੇ ਮਹਾਰਾਜ ਦੇ ਨਾਮ ਤੋਂ ਭੁੱਲੇ ਉਹਨਾਂ ਨੂੰ ਇਹ ਸਜ਼ਾਵਾਂ ਦਿੰਦਾ ਹੈ ਜਾਵਾਂ।
ਘੜੀ ਮੋਹਤ ਕਾ ਲੇਖਾ ਲੇਵੈ।
ਉਹਨਾਂ ਤੋਂ ਘੜੀ ਦਾ ਵੀ ਹਿਸਾਬ ਲੈਂਦਾ, ਮੋਹਤ ਅੱਧੀ ਘੜੀ ਦਾ ਵੀ ਹਿਸਾਬ ਲੈਂਦਾ ਜੋ ਕੁਝ ਗਲਤੀ ਕੀਤੀ ਹੈ।
ਰਤੀਓ ਮਾਸਾ ਤੋਲ ਕਢਾਵਣਿਆ।
ਉਹ ਸਾਧ ਸੰਗਤ ਜੀ ਇਹੋ ਜਿਹਾ ਜਮ ਹੈ, ਕਹਿੰਦੇ ਹੈ ਤੋਲੇ ਵਿੱਚੋਂ ਤਾਂ ਸਾਧ ਸੰਗਤ ਜੀ ਮਾਸਿਆਂ ਜਿੰਨਾ ਹਿਸਾਬ ਕੱਢਦਾ ਅਤੇ ਮਾਸਿਆਂ ਚੋਂ ਰੱਤੀਆਂ ਰੱਤੀਆਂ ਦਾ ਹਿਸਾਬ ਕੱਢਦਾ। ਜਿਵੇਂ 12 ਮਾਸੇ ਦਾ ਤੋਲਾ ਹੁੰਦਾ ਹੈ ਅਤੇ ਇਸੇ ਪ੍ਰਕਾਰ 8 ਰਤੀਆਂ ਦਾ ਮਾਸਾ ਹੁੰਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਤੋਲੇ ਵਿੱਚੋਂ ਵੀ ਅਤੇ ਮਾਸਿਆਂ ਚੋਂ ਵੀ ਰਤੀਆਂ ਰਤੀਆਂ ਦਾ ਹਿਸਾਬ ਕੱਢਦਾ ਹੈ। ਇਸੇ ਪ੍ਰਕਾਰ ਤੋਲੇ ਦੀ ਨਿਆਈਂ ਜਿਹੜੇ ਆਪਣੇ ਆਪ ਨੂੰ ਪੂਰੇ ਮੰਨੇ ਬੈਠੇ ਹੈ, ਮਾਸ ਦੀ ਨਹੀਂ ਜਿਹੜੇ ਇੰਦਰੀਆਂ ਦਮਨ ਕਰਨ ਵਾਲੇ ਸਾਧਕ ਬਣੇ ਬੈਠੇ ਹੈ। ਰਤੀ ਦੀ ਨਿਆਈਂ ਕਹਿੰਦੇ ਸਾਡੀ ਪ੍ਰੀਤ ਲੱਗੀ ਹੈ, ਸੁਰਤ ਲੱਗੀ ਹੈ, ਇਹ ਹਉਮੈ ਜਿਨ੍ਹਾਂ ਦੇ ਅੰਦਰ ਹੈ, ਇਹ ਉਹਨਾਂ ਦੇ ਅੰਦਰੋਂ ਤੋਲਾ ਤੋਲਾ ਮਾਸਾ ਮਾਸਾ ਹਿਸਾਬ ਕਰਕੇ ਰਤੀ ਰਤੀ ਕਾਲ ਦਾ ਸਾਧ ਸੰਗਤ ਜੀ ਉਹ ਲੇਖਾ ਲਵੇਗਾ, ਕੱਢੇਗਾ ਹਿਸਾਬ।
ਪਈਅੜੈ ਪਿਰ ਚੇਤੇ ਨਾਹੀ।
ਜਿਹੜੀ ਇਸਤਰੀ ਪੇਕੇ ਘਰ 'ਚ ਰਹਿੰਦੀ ਹੋਈ ਆਪਦੇ ਪਤੀ ਦੀ ਸੇਵਾ ਕਰਨ ਦੀ ਜਾਚ ਨਹੀਂ ਸਿੱਖਦੀ, ਪਤੀ ਵਰ ਧਰਮ ਦੇ ਵਿੱਚ ਨਹੀਂ ਰਹਿੰਦੀ ਤੇ ਪਤੀ ਦੇ ਗੁਣਾਂ ਨੂੰ ਚੇਤੇ ਨਹੀਂ ਕਰਦੀ ਹੈ,
ਦੂਜੈ ਮੁਠੀ ਰੋਵੈ ਧਾਹੀ।
ਉਹ ਦੂਜਿਆਂ ਪੁਰਸ਼ਾਂ ਦੀ ਸੰਗਤ ਕਰਕੇ ਲੁੱਟੀ ਜਾਂਦੀ ਆਪਦੇ ਜਰ ਸਤ ਵੱਲੋਂ। ਫਿਰ ਜਦੋਂ ਛੁੱਟੜ ਹੋ ਜਾਂਦੀ ਧਾਹਾਂ ਮਾਰ ਮਾਰ ਕੇ ਰੋਂਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਪੇਕਾ ਇਹ ਲੋਕ ਮਾਤ ਲੋਕ ਹੈ। ਇਹਦੇ ਵਿੱਚ ਜਿਹਨਾਂ ਨੂੰ ਪਤੀ ਅਕਾਲ ਪੁਰਖ ਵਾਹਿਗੁਰੂ ਜੀ ਗੁਰਾਂ ਦੁਆਰਾ ਸੇਵਾ ਭਗਤੀ ਕਰਨੀ ਨਹੀਂ ਜਾਣੀ ਹੈ, ਚੇਤੇ ਹੀ ਨਹੀਂ ਕੀਤਾ ਮਹਾਰਾਜ ਨੂੰ।
ਦੂਜੈ ਮੁਠੀ ਰੋਵੈ ਧਾਹੀ।
ਦੂਜੇ ਕਾਮ ਕ੍ਰੋਧ 'ਚ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੁੱਟੀ ਗਈ, ਸੇਵਾ ਭਗਤੀ ਕਰਨੀ ਨਹੀਂ ਜਾਣੀ ਹੈ, ਚੇਤੇ ਹੀ ਨਹੀਂ ਕੀਤਾ ਮਹਾਰਾਜ ਨੂੰ।
ਦੂਜੈ ਮੁਠੀ ਰੋਵੈ ਧਾਹੀ।
ਦੂਜੇ ਕਾਮ ਕ੍ਰੋਧ 'ਚ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੁੱਟੀ ਗਈ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੇ ਦੇ, ਢੋਲ ਢਮੱਕਾ ਸਰਵਰ ਦਾ, ਉਹ ਧਾਹਾਂ ਮਾਰ ਮਾਰ ਕੇ ਅੰਤ ਨੂੰ ਰੋਂਦੀ ਹੈ ਸ੍ਰਿਸ਼ਟੀ।
ਖਰੀ ਕੁਆਲਿਓ ਕਰੂਪ ਕੁਲਖਣੀ।
ਖਰੀ ਅਤਿਅੰਤੀ ਕੁਆਲਿਓ ਨਾ ਸਲਾਉਣੇ ਯੋਗ ਹੈ, ਕਰੂਪ ਸਫਾਈ ਤੋਂ ਰਹਿਤ ਹੈ, ਕੁਲੱਖਣੀ ਕੁਲ ਨੂੰ ਖਾਣ ਵਾਲੀ ਹੈ। ਜਿਹਦੇ ਸਾਧ ਸੰਗਤ ਜੀ ਹੁੱਡਾਂ ਹੋਣ, ਦਾੜ੍ਹੀ ਨਿਕਲੀ ਹੋਈ ਹੋਵੇ, ਕਾਲਾ ਰੰਗ ਹੋਵੇ ਅਤੇ ਇਸ ਪ੍ਰਕਾਰ ਦੀ ਜਿਹੜੀ ਇਹਨੂੰ ਕੁਆਲਿਓ ਕਹਿੰਦੇ ਆ, ਨਾ ਸਲਾਉਣੇ ਯੋਗ ਹੁੰਦੀ ਹੈ। ਉਹ ਸੁੰਦਰ ਸਵਾਲਿਓ ਨਹੀਂ ਹੁੰਦੀ, ਕੁਆਲਿਓ ਹੁੰਦੀ ਹੈ ਅਤੇ ਕਰੂਪ ਹੁੰਦੀ ਹੈ ਅਤੇ ਕੁਲੱਖਣੀ ਹੁੰਦੀ ਹੈ। ਇਸੇ ਪ੍ਰਕਾਰ ਖਰੀ ਅਤਿਅੰਤੀ ਕੁਆਲਿਓ ਨਾ ਸਲਾਉਣੇ ਯੋਗ ਵਾਲੀ ਮੰਦ ਜੀਵ ਹਨ ਉਹ ਪੁਰਸ਼, ਅਤੇ ਕਰੂਪ ਦਿਲ ਦੀ ਸਫਾਈ ਤੋਂ ਰਹਿਤ ਹਨਗੇ ਤੇ ਕੁਲੱਖਣੀ ਖੋਟੇ ਕਾਮ ਕਰੋਧ ਲੱਖਣਾਂ ਵਾਲੇ, ਦੈਵੀ ਕੁਲ ਨੂੰ ਖਣੀ ਪੱਟਣ ਵਾਲੇ ਅੰਦਰੋਂ ਆਪਦੇ ਇਹੋ ਜਿਹੇ ਪੁਰਖ ਹਨ ਉਹ।
ਸੁਪਨੈ ਪਿਰ ਨਹੀਂ ਪਾਵਣਿਆ।
ਉਹ ਸੁਪਨੇ ਮਾਤਰ ਵੀ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਨਹੀਂ ਪਾਉਣਾ ਕਰਦੇ ਐਸੇ ਪੁਰਖ।
ਪਈਅੜੈ ਪਿਰ ਮਨ ਵਸਾਇਆ।
ਜਿਸ ਇਸਤਰੀਆਂ ਨੂੰ ਪੇਕੇ 'ਚ ਰਹਿੰਦੀਆਂ ਨੇ ਆਪਦੇ ਪਤੀ ਦੇ ਗੁਣਾਂ ਨੂੰ ਚੇਤੇ ਕੀਤਾ ਹੈ ਤੇ ਪਤੀ ਨੂੰ ਮਨ 'ਚ ਵਸਾ ਲਿਆ ਹੈ ਕਿ ਮੇਰਾ ਉਹੀ ਪਰਮੇਸ਼ਰ ਹੈ, ਉਹੀ ਸੁਹਾਗ ਭਾਗ ਹੈ। ਹੋਰ ਪੁਰਖ ਵੱਲ ਤੱਕਣਾ ਜਿਹੜਾ ਵੱਡੇ ਪਿਤਾ ਹਨ ਮੇਰੇ, ਛੋਟੇ ਪੁੱਤਰ ਹਨ, ਬਰਾਬਰ ਦੇ ਭਾਈ ਹਨ, ਇੱਕ ਪਤੀ ਦਾ ਧਰਮ 'ਚ ਰਹਿਣਾ ਕਿਉਂ ਜਾਣ ਲਿਆ ਜਿਹਨਾਂ ਨੂੰ ਪੇਕੇ 'ਚ ਰਹਿੰਦੀਆਂ ਨੇ, ਪਤੀ ਦੇ ਗੁਣਾਂ ਨੂੰ ਮਨ 'ਚ ਵਸਾ ਲਿਆ ਹੈ।
ਪੂਰੈ ਗੁਰ ਹਦੂਰ ਦਿਖਾਇਆ।
ਇਸੇ ਪ੍ਰਕਾਰ ਸਾਧ ਸੰਗਤ ਜੀ ਪੇ ਜਿਹੜੇ ਇਸ ਲੋਕ ਮਾਤ ਲੋਕ 'ਚ ਰਹਿੰਦੀਆਂ ਨੇ, ਜਿਨ੍ਹਾਂ ਨੂੰ ਫਿਰ ਪਤੀ ਅਕਾਲ ਪੁਰਖ ਨੂੰ ਗੁਰਾਂ ਦੇ ਉਪਦੇਸ਼ ਦੁਆਰਾ ਮਨ 'ਚ ਵਸਾ ਲਿਆ ਹੈ,
ਪੂਰੈ ਗੁਰ ਹਦੂਰ ਦਿਖਾਇਆ।
ਉਹਨਾਂ ਨੂੰ ਪੂਰਿਆਂ ਸਤਿਗੁਰਾਂ ਨੇ ਹਜ਼ੂਰ ਨੇੜੇ ਵਾਹਿਗੁਰੂ ਪ੍ਰਗਟ ਕਰਕੇ ਵਿਖਾਤਾ। ਸਾਰਿਆਂ ਦੇ ਹੱਕਾਂ ਰਵਿਦਾਸ ਹੱਥ ਦਾ ਨੇੜੇ, ਹੱਥਾਂ ਤੇ ਪੈਰ ਤੋਂ ਨੇੜੇ ਹੈ। ਹੱਥ ਦੂਜੀ ਚੀਜ਼ ਨੂੰ ਪਾਈਦਾ, ਪੈਰ ਕਰਕੇ ਦੂਜੀ ਚੀਜ਼ ਕੋਲੇ ਚੱਲੀਦਾ ਹੈ। ਉਹ ਦੋਹਾਂ ਹੱਥਾਂ ਤੇ ਪੈਰ ਜਿਹਦੇ ਨਾਲ ਜਾਣਗੇ ਇੰਨਾ ਹਜ਼ੂਰ ਹੈ, ਐਸਾ ਪ੍ਰਗਟ ਕਰਕੇ ਵਿਖਾਤਾ ਹੈ।
ਕਾਮਣ ਪਿਰ ਰਾਖਿਆ ਕੰਠ ਲਾਏ।
ਜਿਨ੍ਹਾਂ ਚਾਹਵਾਨ ਜਗਿਆਸੂ ਰੂਪ ਇਸਤਰੀਆਂ ਨੇ ਪਤੀ ਅਕਾਲ ਪੁਰਖ ਨੂੰ ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਕੇ ਰੱਖਿਆ ਹੈ,
ਸਬਦੇ ਪਿਰ ਰਾਵੈ ਸੇਜ ਸੁਹਾਵਣਿਆ।
ਉਹ ਸ਼ਬਦ ਦੀ ਕਮਾਈ ਕਰਕੇ ਵਾਹਿਗੁਰੂ ਦੇ ਆਨੰਦ ਨੂੰ ਮਾਣਦੇ ਹੈ। ਉਹਨਾਂ ਦੀ ਰਜ਼ਾ ਰੂਪੀ ਸੇਜਾ ਸਰਦਾ ਰੂਪੀ ਵਿਛਾਈ ਨਾਲ ਸੁਹਾਵਣਿਆਂ ਸੋਭਨੀਕ ਹੁੰਦੀ ਹੈ।
ਆਪੇ ਦੇਵੈ ਸਦ ਬੁਲਾਏ।
ਆਪ ਹੀ ਜਿਨ੍ਹਾਂ ਦੇ ਸਾਧ ਸੰਗਤ ਜੀ ਨਿਸ਼ਕਾਮ ਕਰਮ ਵੇਖਦਾ ਹੈ, ਉਹਨਾਂ ਨੂੰ ਸੱਦ ਕਰਕੇ ਨਿਸ਼ਕਾਮ ਕਰਮਾਂ ਦਾ ਪ੍ਰੇਰਿਆ ਹੈ ਈਸ਼ਰ ਗੁਰਾਂ ਦਾ ਉਪਦੇਸ਼ ਬੁਲਾ ਕੇ ਦੇ ਦਿੰਦਾ ਹੈ। ਅਤੇ ਜਿਹੜੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਹੈ, ਉਹਨਾਂ ਨੂੰ ਸੱਦ ਕੇ ਸੀਘਰੀ ਮਹਾਰਾਜ ਸਾਹਿਬ ਬੁਲਾ ਕੇ ਅੰਤਰਮੁਖ ਬਿਰਤੀ ਕਰਕੇ ਬ੍ਰਹਮਾਕਾਰ ਕਰਕੇ ਆਪ ਹੀ ਬ੍ਰਹਮਾਨੰਦ ਰੂਪੀ ਦਾਤ ਬਖਸ਼ ਦਿੰਦਾ ਹੈ।
ਆਪਣਾ ਨਾਉ ਮਨ ਵਸਾਏ।
ਆਪਣਾ ਅੰਮ੍ਰਿਤ ਨਾਮ ਸੱਚ ਨਾਮ ਹੈ ਨਾ, ਸੱਚ ਨਾਮ ਹਰਿ ਦੇ ਵਸਾਈ, ਇਹ ਜਿਹਨਾਂ ਦੇ ਨਾਮ ਨੂੰ ਮਨ 'ਚ ਵਸਾ ਦਿੰਦਾ ਹੈ।
ਨਾਨਕ ਨਾਮ ਮਿਲੈ ਵਡਿਆਈ।
ਸਤਿਗੁਰੂ ਜੀ ਕਹਿੰਦੇ ਉਹ ਭਾਈ ਨਾਮ ਕਰਕੇ ਸਾਰੀਆਂ ਵਡਿਆਈਆਂ ਸਾਧ ਸੰਗਤ ਜੀ ਮਿਲਦੀਆਂ ਹਨ।
ਅਨਦਿਨ ਸਦਾ ਗੁਣ ਗਾਵਣਿਆ।
ਨਾਮ ਉਹ ਉਹਨਾਂ ਨੂੰ ਦਾਤ ਪ੍ਰਾਪਤ, ਜਿਹੜੇ ਰਾਤ ਦਿਨ ਸਦਾ ਮਹਾਰਾਜ ਦੇ ਗੁਣਾਨੁਵਾਦ ਨੂੰ ਗਾਉਂਦੇ ਰਹਿੰਦੇ ਹੈ, ਉਹ ਸਦਾ ਨਿਹਾਲ ਹੁੰਦੇ ਹਨ।